ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਚਾਰ ਐਨੀਮਲ, ਚਾਰ ਮਈਆਂ ਝੋਟੀਆਂ ਵਿਖਾਉਣ ਲੱਗੇ ਆ। ਇਹ ਵੀ ਨੋਟ ਕਰ ਲਿਓ ਵੀ ਚਾਰੇ ਸੂਈਆਂ ਸਵਾਈਆਂ ਤੇ ਵਿੱਚ
ਚਾਰਾਂ ਮਗਰ ਹੀ ਕੱਟੀਆਂ।
ਚਾਰਾਂ ਮਗਰ ਹੀ ਕੱਟੀਆਂ, ਤੇ ਇੱਕ ਇਹ ਵੀ ਨੋਟ ਕਰ ਲਿਓ, ਇੱਕ ਮੈਂ ਮੰਨ ਲਓ ਵੀ ਦੁਬਾਰਾ ਗੱਭਣ ਵੀ ਹੋ ਗਈ ਆ। ਕਿਹੜਾ ਸੀਮਨ ਲਵਾਇਆ ਵੀਰ ਹਰਾਂ ਨੇ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਟਾਈਮ ਜ਼ਰੂਰ ਨੋਟ ਕਰ ਲਿਓ। ਹੁਣ ਤੁਹਾਨੂੰ ਟਾਈਮ ਵਿਖਾ ਕੇ ਉਸ ਹਿਸਾਬ ਨਾਲ ਵੀ ਸੁਬਾਹ ਦੀ ਚਵਾਈ ਨੂੰ ਹਜੇ ਥੋੜਾ ਸਮਾਂ ਹੀ ਹੋਇਆ ਤੇ ਇਹਨਾਂ ਦੇ ਲੇਵੇ ਭਾਂਡੇ ਦਾ ਗੈਸ ਉਸ ਹਿਸਾਬ ਨਾਲ ਲਾ ਲਿਓ, ਕਿਉਂਕਿ ਹਜੇ ਚਵਾਈ ਦੇ ਵਿੱਚ ਮੰਨ ਲਓ ਵੀ ਸਮਾਂ ਜਿਹੜਾ ਉਹ ਕੁਛ ਟਾਈਮ ਨਹੀਂ ਹੋਇਆ ਚਵਾਈ ਕੀਤੀ ਨੂੰ। ਕਿੰਨਾ ਟਾਈਮ ਹੋ ਗਿਆ ਵੀਰੇ?
ਬਾਰਾਂ ਵਜੇ ਸੱਤ ਮਿੰਟ ਪਏ ਜੇ ਪੂਰੇ।
ਜਗਾਈ
ਸਾਢੇ ਸੱਤ ਚ ਆਈ।
ਆ ਚੈੱਕ ਕਰ ਲਓ ਸੱਜਣੋ, ਤਰੀਕ ਵੀ ਨੋਟ ਕਰ ਲਓ ਤੇ ਟਾਈਮ ਵੀ ਨੋਟ ਕਰ ਲਓ, ਤੇ ਉਸ ਹਿਸਾਬ ਨਾਲ ਇਹਨਾਂ ਦੇ ਲੇਵੇ ਦਾ ਗੈਸ ਲਾ ਲਿਓ। ਸਵੇਰ ਕਿੰਨੇ ਵਜੇ ਚਵਾਈ ਹੋਈ ਉਹ ਆਪਾਂ।
ਸਾਢੇ ਛੇ ਲੱਗੇ ਚੋਣ, ਸਾਢੇ ਸੱਤ ਵੱਜ ਗਏ ਸਾਨੂੰ ਚੋਂਦੇ ਚੋਂਦੇ ਸਾਰੀਆਂ ਹੀ।
ਠੀਕ ਹੈ, ਠੀਕ ਹੈ। ਸਾਢੇ ਛੇ ਚੋਣ ਲੱਗੇ ਤੇ ਸਾਢੇ ਸੱਤ ਵੱਜ ਗਏ ਸੀ।
ਸਾਰੀਆਂ ਐ ਖਾਲੀ ਕੀਤੀਆਂ ਜਮਾਂ।
ਸਾਰੀਆਂ ਖਾਲੀ ਕੀਤੀਆਂ ਹੋਈਆਂ ਮਈਆਂ, ਉਹ ਤੁਸੀਂ ਆਪ ਵੀ ਗੈਸ ਲਾ ਲਿਓ। ਆਜੋ ਇਧਰੋਂ ਮੀਣੀ ਤੋਂ ਸ਼ੁਰੂ ਕਰਦੇ ਹਾਂ ਆਪਾਂ ਤੇ ਅੱਗੇ ਅੱਗੇ ਸਾਰੇ ਪਸ਼ੂਆਂ ਦੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ?
ਵਧੀਆ, ਤੂੰ ਸੁਣਾ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਕੇ।
ਤੇ ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਮੁੱਦਕੀ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਹਾਂ।
ਤੇ ਨੰਬਰ
ਨੰਬਰ ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ।
ਚੁਰਾਨਵੇਂ ਛੇ ਤੇਤੀ ਤੇ ਬਿਆਲੀ ਛੇ ਤੇਤੀ।
ਹਾਂਜੀ।
ਤੇ ਵੈਸੇ ਤਾਂ ਸਕਰੀਨ ਤੇ ਵੀ ਚਲਾਵਾਂਗੇ।
ਹਾਂ ਹਾਂ।
ਚਾਰ ਵਿਖਾਉਣੀਆਂ ਅੱਜ?
ਹਾਂ, ਚਾਰ।
ਤੇ ਐ ਤੜਕੇ ਕਿੰਨੇ ਵਜੇ ਦੀ ਚਵਾਈ ਆ?
ਇਹ ਸੱਤ ਸਾਢੇ ਸੱਤ ਤੱਕ ਹੋਈ ਹੈ, ਸੱਤ ਵਜੇ ਲੱਗੀ ਦਾ।
ਪੰਜ ਚਾਰ ਘੰਟੇ ਚਵਾਈ ਨੂੰ ਹੋਏ ਆ, ਹਜੇ ਬਾਰਾਂ ਵਜੇ ਨਹੀਂ ਹਨਾ?
ਹਾਂ ਹਾਂ।
ਆਪਾਂ ਟਾਈਮ ਵੀ ਨੋਟ ਕਰਾਤਾ ਹਨਾ।
ਹਾਂ, ਬਾਕੀ ਆਪਾਂ ਦੁੱਧ ਹੀ ਸਹੀ ਦੱਸਾਂਗੇ, ਜਿੰਨਾ ਹੋਇਆ ਉਨਾ ਹੀ।
ਹਾਂ, ਸੂਈਆਂ ਮਈਆਂ ਗੁਲਾਬ ਦੀਆਂ, ਦੋ ਡੰਗ ਚੋਲੇ, ਤਿੰਨ ਚੋਲੇ ਹਨਾ।
ਹਾਂ, ਚੋਲੇ ਚੋਲੇ ਕੋਈ ਗੱਲ ਨਹੀਂ।
ਕੰਡਾ ਵੀ ਲੈ ਨਾਲ ਆਪਦਾ।
ਹਾਂ, ਆਪਦੀ ਤਸੱਲੀ ਕਰ ਲਈ ਹਨਾ।
ਹੂੰ ਹੂੰ।
ਤੇ ਆਹ ਮੀਣੀ ਤੋਂ ਸ਼ੁਰੂ ਕਰੀਏ ਤੇ ਸੂਆ ਕਿਹੜਾ ਦੱਸਿਆ ਇਹਦੇ ਮਾਲਕਾਂ ਨੇ?
ਇਹ ਸੂਆ ਦੂਜਾ।
ਇਹਦੇ ਮਾਲਕਾਂ ਨੇ ਦੱਸਿਆ ਸੀ ਵੀ ਦੂਜਾ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਇਹਦੇ ਕੋਲੇ?
ਇਹ ਸੂਈ ਨੂੰ ਮਹੀਨਾ ਹੋ ਚੱਲਿਆ, ਉਹ ਕੱਟੀ ਆ।
ਠੀਕ ਆ।
ਦੁੱਧ ਹੈਗਾ ਇਹਦੇ ਹਲੇ ਬਾਰਾਂ ਕਿਲੋ।
ਦੁੱਧ ਬਾਰਾਂ ਕਿਲੋ ਹੈਗਾ ਤੇ ਮਗਰ ਕੱਟੀ ਆ ਤੇ ਮਹੀਨੇ ਦੀ ਸੂਈ ਆ।
ਹਾਂ, ਮੀਣੀ ਕੱਟੀ ਆ ਮਗਰ।
ਮਗਰ ਕੱਟੀ ਵੀ ਮੀਣੀ ਆ।
ਹਾਂ, ਮੱਝ ਵੀ ਮੀਣੀ, ਕੱਟੀ ਵੀ ਮੀਣੀ ਆ ਮਗਰ।
ਓਕੇ ਸੱਜਣੋ, ਤੋਰ ਚੈੱਕ ਕਰ ਲਿਓ, ਮੀਣੀ ਦੇ ਮਗਰ ਵੀ ਮੀਣੀ ਕੱਟੀ ਤੇ ਬਾਰਾਂ ਕਿਲੋ ਦੁੱਧ ਆ।
ਉਹਨੂੰ ਕੀ ਹੋਈ ਜਾਂਦਾ?
ਸੂਈ ਸਵਾਈ ਆ। ਵੀਰ ਹਰੀ ਕਹਿੰਦੇ ਤੁਸੀਂ ਆਪਦੀ ਮੰਨ ਲਓ ਰੁਪਈਏ ਖਰਚ ਕਰਨੇ ਆ, ਵੀ ਅਸੀਂ ਤਾਂ ਆਪ ਆਣੇ ਆ ਵੀ ਤੁਸੀਂ ਆਪਦੀ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਇਹ ਵੀ ਵੱਡਾ ਧੰਨਵਾਦ ਆ। ਤੇ ਆਹ ਖੜੀ ਜੇ ਦੀ ਕੱਟੀ, ਇਹ ਵੀ ਕੱਟੀ ਮੀਣੀ ਆ, ਇਹ ਵੀ ਨੋਟ ਕਰਿਓ। ਵੀਰ ਹਰੀ ਕਹਿੰਦੇ ਇਹਦੇ ਵੀ ਸਿੰਗ ਜਿਹੜੇ ਹਿਲਦੇ ਆ ਤੇ ਸ਼ਾਮ ਨੂੰ ਤਾਂ ਬਹੁਤ ਬਣ ਜਾਂਦੀ ਹੋਊ।
ਵੱਧ ਤੋਂ ਵੱਧ ਦੁੱਧ ਆਪਾਂ ਜਿੰਨਾ ਦੱਸਿਆ ਇੰਨਾ ਤਿਆਰ ਹੋਊਗਾ।
ਪੂਰੀਆਂ
ਬਾਰਾਂ ਕਿਲੋ ਦੁੱਧ ਕੋਈ ਵੀ ਆ ਜੇ।
ਹਾਂ, ਕੋਈ ਅੱਧਾ ਕਿਲੋ ਘੱਟ ਸਕਦਾ,
ਤਿੰਨ ਟਾਈਮ ਚੋਣਾ, ਚਾਰ ਚੋ ਲੈਣੇ ਭਲਾ।
ਹਾਂ ਚੱਲ ਗਿਆਰਾਂ ਹੀ ਮੰਨੇ ਯਾਰ।
ਕੋਈ ਵੱਧ ਵੀ ਸਕਦਾ, ਇਹ ਨਹੀਂ। ਹਾਂ, ਗਿਆਰਾਂ ਮੰਨ ਕੇ ਆ ਜੇ ਕੋਈ।
ਹਾਂ ਵੀ ਆਪਦਾ ਐਂ ਤਸੱਲੀਆਂ ਕਰ ਲੈ ਗਿਆਰਾਂ ਚੋ ਕੇ। ਗਿਆਰਾਂ ਕਿਹੜਾ ਭਾਊ ਦੁੱਧ ਥੋੜਾ ਹੁੰਦਾ, ਕਹਿ ਹੀ ਦੇਣਾ।
ਵੀ ਯਾਰ ਜਦੋਂ ਲੀਟਰਾਂ 'ਚ ਪਾਈਦਾ ਉਦੋਂ ਪਤਾ ਲੱਗਦਾ, ਕਹਿ ਤਾਂ ਹਰ ਇੱਕ ਹੀ ਦਿੰਦਾ।
ਹਾਂ ਮੂੰਹ ਨਾਲ ਤਾਂ ਹਰੇਕ ਹੀ ਕਹਿ ਦਿੰਦਾ।
ਬਖਾਲਾ ਤਾਂ ਬਾਰਾਂ, ਬਖਾਲਾ ਤਾਂ ਬਾਰਾਂ ਤੋਂ ਬਾਹਰ ਵਿਖਾਉਂਦੀ ਹੋਊਗੀ ਇਹ।
ਠੀਕ ਆ, ਚੋਣ ਚਾਣ ਓਕੇ ਰਿਪੋਰਟ ਆ।
ਚੋਣ ਵਧੀਆ ਬਹੁਤ।
ਤੇ ਕੀ ਰੇਟ ਰੱਖਾਂਗੇ ਇਹਦਾ?
ਇਹ ਰੇਟ ਤਾਂ ਪੂਰਾ ਇੱਕ ਲੱਖ ਪੰਜ ਹਜ਼ਾਰ ਰੁਪਈਆ, ਕੋਈ ਮੌਕੇ ਤੇ ਆਇਆਂ ਦਾ ਮਾਨਤਾਨ ਕਰਦੇ ਆ।
ਠੀਕ ਆ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾ ਨਾ।
ਹਾਂ,
ਓਕੇ ਰਿਪੋਰਟ। ਤੇ ਆਹ ਜਿਹੜੀ ਮੈਂ ਆਪਣੀ ਝੋਟੀ,
ਇਹ ਬੱਲੀ ਨਾ ਵੀਡੀਓ ਤੋਂ ਡਰਦੀ ਆ, ਸੀਲ ਸੂਲ ਬਹੁਤ ਆ, ਕੈਮਰੇ ਤੋਂ ਬਹੁਤ ਡਰਦੀ ਆ ਤੇ ਉਂਝ ਨਹੀਂ ਕੁਛ ਕਰ ਕਹਿੰਦੀ ਕੁੰਦੀ ਚੋਣ ਲੱਗੇ।
ਠੀਕ ਆ, ਕੈਮਰੇ ਤੋਂ ਡਰਦੀ ਹੈ ਨਾ ਇਹ। ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਇਹਨੂੰ ਇੱਥੇ ਹੀ ਵਿਖਾ ਦਿੰਨੇ ਆਪਾਂ?
ਇਹਦੇ ਹਲੇ ਬਾਰਾਂ ਤੇਰਾਂ ਕਿਲੋ ਦੁੱਧ ਇਹਦੇ ਹਲੇ ਹੈਗਾ।
ਬਾਰਾਂ ਤੋਂ ਤੇਰਾਂ ਕਿਲੋ ਦੁੱਧ ਇਹਦੇ ਕੋਲੇ ਵੀ ਹੈਗਾ ਤਿਆਰ।
ਹਾਂ, ਕੱਟੀ ਆ, ਇਹਨੂੰ ਸੂਈ ਨੂੰ ਹਜੇ ਸਾਰੇ ਬਾਰਾਂ ਤੇਰਾਂ ਦਿਨ ਹੀ ਹੋਏ ਆ। ਉਂਝ ਹੀ ਆ ਕੱਟੀ ਬੌਂਦਲੀ ਜੀ ਆ ਵੀ ਇਹਦੇ ਲੱਤ ਤੇ ਸੱਟ ਵੱਜ ਗਈ ਸੀ।
ਠੀਕ ਆ, ਤੇ ਬਾਰਾਂ ਤੇਰਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਆ।
ਹਾਂ, ਹਜੇ ਦੁੱਧ ਤਾਂ ਵੱਧ,
ਕੱਦ ਕਾਠ ਚੰਗਾ ਹਨਾ, ਨੀਲੀ ਚ ਆ ਗਈ।
ਬਾਕੀ ਬਹੁਤ ਆ ਵੇਖੋ ਜੀ।
ਹਾਂ ਨੀਲੀ ਚ ਆ ਗਈ ਹਨਾ।
ਦੁੱਧ ਤਾਂ ਹਜੇ ਵਧਣਾ ਹੈ।
ਹੂੰ
ਚੋਣ ਬੜਾ ਇਹਦਾ ਵੀ ਇੱਕ ਨੰਬਰ ਆ।
ਠੀਕ ਆ, ਓਕੇ ਰਿਪੋਰਟ ਆ ਜਮਾਂ ਹੀ।
ਚੋਣ ਚਾਂ ਨੂੰ ਪੂਰੀ ਸੀਲ ਆ
ਇਹਨੂੰ
ਬਸ ਬਸ
ਬੂਰੀ ਚ
ਵਰਚਾ ਕੇ ਜੇ ਕਰੀ ਐ ਇਹਨੂੰ ਥੋੜੀ ਜਿਹੀ ਬੱਚੇ ਤੋਂ ਬਚਾ ਕੇ ਨਾ, ਕਿਤੇ ਕੱਟੀ ਨੂੰ ਨਾ ਧੱਕਾ ਮਾਰਦੇ।
ਕੱਟੀ ਬੜੀ ਕਰਨਾ ਜੀ।
ਮੇਰੇ ਤੋਂ ਸੱਜਣੋ ਇਹ ਕੈਮਰੇ ਤੋਂ ਪਤਾ ਨਹੀਂ ਕਾਹਤੋਂ ਡਰਦੀ ਆ।
ਉਧਰੋਂ
ਕਈ ਪਸ਼ੂਆਂ ਦਾ ਹੁੰਦਾ ਵੀ
ਸਾਫ ਬਹੁਤ ਆ।
ਹਟ ਜਾ ਇੱਕ ਮਿੰਟ।
ਜਦੋਂ ਮੈਂ ਇੱਧਰ ਹੋਇਆ ਤੇ ਵੇਖਿਓ।
ਇਹਨੇ ਆਪੇ ਹੋ ਜਾਣਾ ਕੈਮਰੇ ਤੋਂ ਜਦੋਂ ਇੱਧਰ ਹੋਇਆ ਕੁਲਦੀਪ।
ਹਾਂ ਵੀ ਵੇਖਿਓ ਹੁਣ ਥੋੜਾ ਜਿਹਾ ਨਾ, ਤੁਹਾਨੂੰ ਮੈਂ, ਮੇਰਾ ਮਨ ਸੀਗਾ ਵੀ ਪਿੱਛੋਂ ਚੈੱਕ ਕਰਾ ਦਿਆਂ, ਸਫਾਈਆਂ ਸਫੂਈਆਂ ਪਤਾ ਲੱਗ ਜਾਂਦੀਆਂ।
ਚੱਲ
ਸਾਫ ਤਾਂ ਬਹੁਤ ਜ਼ਿਆਦੀ ਇਹ ਪਾਸਾ ਕੈਮਰੇ
ਹਾਂ ਤੇ ਇੱਕ ਆ ਆ ਗਈ ਆ, ਇਹਦੀ ਸਫਾਈ ਇਹ ਆਂਦੀ ਪਹਿਲਾਂ ਮੇਰੀ ਸਫਾਈ ਚੈੱਕ ਕਰ ਲਓ।
ਹੋ ਜਾ ਉਹਨੂੰ ਢੀਠ ਬੜੀ ਹੋਈ ਪਈ ਇਹ ਤਾਂ।
ਕੋਈ ਨਹੀਂ ਮਰਚਾ ਕੇ ਕਰ ਲਾ ਕੋਈ। ਆ ਹੋ ਗਈ ਸੀ ਨਾ ਇੱਧਰ ਤਾਂ, ਚਾ ਪੁੱਤ ਉੱਧਰ ਹੋ ਜਾ।
ਉਧਰੋਂ ਨਹੀਂ, ਹੁਣ ਆਓ ਪਿੱਛੇ।
ਹਾਂ ਇਹ ਵੇਖਿਓ ਸੱਜਣੋ, ਇੱਥੋਂ ਖੜੀ ਦਾ ਹੀ ਤੁਸੀਂ ਗੈਸ ਲਾਇਓ। ਇਹ ਆਹ ਵੇਖੋ ਥਣ ਚਵਾਈ ਵਾਲਾ ਲੱਗਾ ਹੋਇਆ ਤੇ ਮੈਂ ਤੁਹਾਨੂੰ ਦੱਸਿਆ ਨਾ ਵੀ।
ਮੁੱਠੀ ਦਾ ਥਾਣਾ ਬਹੁਤ ਵਧੀਆ।
ਹਾਂ ਤੇ ਇਹ ਕਿੰਨੇ ਦੀ ਦਵਾਂ?
ਲੈ ਸੀਲ ਵੇਖੋ ਜੀ,
ਹਾਂ ਉਵੇਂ ਦਾ ਭਾਵੇਂ ਥਣਾਂ ਨੂੰ ਹੱਥ ਲਾਈਓ ਹਨਾ
ਹੂੰ, ਸੀਲ
ਉਹ ਨਹੀਂ ਕੋਈ ਦਿੰਦੀ ਪੈਂਦੀ।
ਤੁਹਾਡੇ ਤੇ।
ਸੂਲ ਦੀ ਫੁੱਲ ਗਾਰੰਟੀ ਸਾਡੀ।
ਠੀਕ ਹੈ ਠੀਕ ਹੈ, ਇਕੱਲੇ ਕੈਮਰੇ ਤੋਂ ਡਰਦੀ ਸਾਲੀ
ਭਲਾ ਕੱਟੀ, ਭਲਾ ਕੱਟੀ ਅੱਗੇ ਬੰਨ ਕੇ ਤਾਂ ਹੀ ਬਹਿ ਜਾਓ
ਹਾਂ, ਕੈਮਰੇ
ਥਾਪੀ ਮਾਰ ਕੇ।
ਥਾਪੀ ਮਾਰ ਕੇ ਇਹਨੂੰ, ਇੰਨਾ ਕੋਈ ਚੱਕਰ ਨਹੀਂ ਹੈ।
ਤੇ ਇਹਦਾ ਕੀ ਮੁੱਲ ਕਰੀਏ ਫਿਰ?
ਇਹ ਮੁੱਲ ਕਰਾਉਣ ਨੂੰ ਤਾਂ ਜਿੰਨਾ ਮਰਜ਼ੀ ਕਰਾ ਲਈਏ, ਇੱਕ ਤੀਹ ਦੀ ਦੇ ਦਿਆਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਿਆਂਗੇ, ਮੁੱਲ ਪੈਂਤੀ।
ਹਾਂ, ਮੁੱਲ ਪੈਂਤੀ।
ਵੇਖੋ ਹਨਾ, ਵੱਡੇ ਕੱਦ ਕਾਠ ਦੀ ਤੇ ਵੱਡੇ ਢਾਂਚੇ ਦੀ।
ਸ਼ਾਮ ਨੂੰ ਤਾਂ ਲੈਵਾ ਫਸਾ ਲੈਣੀਆਂ ਪੂਰੀਆਂ।
ਦੁੱਧ ਜਿੰਨਾ ਆਪਾਂ ਦੱਸਦੇ ਪਏ ਉਹਨਾਂ ਦੁੱਧ ਤਿਆਰ ਹੋਊਗਾ।
ਓਕੇ ਜਮਾ। ਹਾਂ ਵੀ ਇਹ ਨਹੀਂ ਹੈਗਾ ਵੀ।
ਇਹ ਨਹੀਂ ਵੀ ਲੋਕਾਂ ਦਾ ਫਖੌੜ ਛੱਡ ਦਿਓ, ਬਾਰਾਂ ਕਿਲੋ ਕਹਿ ਦਿਓ, ਹੋਵੇ ਛੇ ਸੱਤ ਕਿਲੋ।
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹਦੇ ਹਲੇ ਵੀ ਹੈਗਾ ਗਿਆਰਾਂ ਬਾਰਾਂ ਲੀਟਰ ਦੁੱਧ।
ਗਿਆਰਾਂ ਬਾਰਾਂ ਲੀਟਰ ਦੁੱਧ ਇਹਦੇ ਕੋਲੇ।
ਇਹ ਇਹ ਦੂਜਾ ਸੂਆ ਸੂਈ ਆਈ, ਇਹ ਹਰਿਆਣਿਓਂ ਆਈ ਆਪ।
ਸੂਆ ਦੂਜਾ ਸੂਆ, ਹਰਿਆਣੇ ਦੀ ਝੋਟੀ ਆ। ਹੈ
ਹਾਂਜੀ, ਤੇ
ਹਾਂ,
ਬੜਾ ਵਜਨ ਮੌਜੂਦ ਤੇ ਕੱਦ ਕੁੱਦ ਹਨਾ।
ਜਮਾ ਬਰੀਕ ਆ ਵੇਖੋ, ਬਰੀਕ ਚਮੜੀ ਜਮਾ, ਇਹ
ਕੱਦ ਬਹੁਤ ਆ ਭਾਜੀ।
ਹਾਂ
ਨਾ ਕੋਈ ਮੋਟਾ ਚੰਮ ਮੰਨ ਲੈ ਵੇਖੋ ਜੀ।
ਹਾਂ ਨਹੀਂ ਵਾਕਈ ਹਨਾ ਪਤਲੀ ਆ।
ਲੈ
ਤੇ ਬਾਕੀ ਜਿਵੇਂ ਇਹਦੇ ਟੀਕਾ ਟੂਕਾ ਮੰਗ ਲਿਆ
ਕੱਲ ਕੱਲ ਇਹ ਟੀਕਾ ਵੀ ਭਰਾਤਾ ਇਹਨੂੰ, ਭੀਮ ਭੀਮ ਦਾ ਟੀਕਾ ਭਰਾਇਆ ਆਪਾਂ ਜੀ, ਜਾਂ ਲక్ష్ਮੀ ਡੇਅਰੀ ਵਾਲਿਆਂ ਦਾ ਗੋਲਪੀ ਸਰਸਵਤੀ ਦਾ ਜਿਹੜਾ ਬੱਚਾ ਨਾ ਉਹਦਾ ਟੀਕਾ ਭਰਾਇਆ ਭੀਮ ਦਾ।
ਹਨਾ, ਭੀਮ ਦਾ ਇਹਨੇ ਟੀ ਬੋਲ ਪੀ ਸੀ ਤੇ ਭੀਮ, ਹਾਂ ਭੀਮ ਦਾ ਟੀਕਾ ਲਵਾਤਾ ਇਹਨੂੰ ਹਨਾ।
ਹਾਂਜੀ ਹਾਂਜੀ, ਸਟਰਾ ਹੈਗਾ ਆਪਣੇ ਕੋਲ, ਦੇ ਦਾਂਗੇ ਨਾਲ ਹੀ।
ਓਕੇ, ਠੀਕ ਆ ਠੀਕ ਆ ਠੀਕ ਆ।
ਉਹ ਕੱਟੀ ਜਾਂਦੀ।
ਤੇ ਦੁੱਧ ਇਹਦੇ ਕੋਲੇ ਗਿਆਰਾਂ ਬਾਰਾਂ।
ਉਹ ਇਹਦੀ ਕੱਟੀ ਹੈ ਦੁੱਧ ਇਹਦਾ ਵੱਧ ਹੀ ਸੀ ਆ, ਬੋਲਣ ਕਰਕੇ ਥੋੜਾ ਘਟੀ ਗਿਆ ਦੁੱਧ।
ਠੀਕ ਆ,
ਦੁੱਧ ਬਾਰਾਂ ਤੇਰਾਂ ਕਿਲੋ ਹੀ ਦੁੱਧ ਤਿਆਰ ਸੀ ਆ ਹੁਣ,
ਹੁਣ ਦੁੱਧ ਗਿਆਰਾਂ ਕਿਲੋ ਵੀ ਆ ਹੀਟ ਚਾਈ ਕਰਕੇ।
ਓਕੇ।
ਤੇ ਮਿਲਦੀ ਆ ਥਾਪੀ ਤੇ ਆਈ, ਬੱਚਾ ਨਹੀਂ ਲੈਂਦੀ।
ਅੱਛਾ ਓਕੇ, ਐ ਥਾਪੀ ਮਾਰ ਕੇ ਬਹਿ ਜਾਓ ਤੇ ਓਕੇ ਰਿਪੋਰਟ ਆ।
ਹਾਂ, ਮੈਂ ਐ ਥਾਪੀ ਮਾਰ ਕੇ ਬਹਿ ਜਾਓ, ਨਾਲ ਅੱਧੇ ਸਕਿੰਟ ਤੋਂ ਪਹਿਲਾਂ ਪਹਿਲਾਂ ਲਾਉਣਾ ਇਹਨੇ
ਠੀਕ ਆ, ਜਦੋਂ ਥਣ ਧੋਂਦੇ ਧੋਂਦੇ ਹੀ ਲਾਹ ਆਉਂਦੀ ਆ।
ਨਾਲ। ਮੈਂ ਨਾ ਥਣਾਂ ਤੇ ਪਾਣੀ ਵੱਜ ਗਿਆ ਨੇ ਲਾ ਹੋਣਾ।
ਓਕੇ, ਤੇ ਇਹਨੂੰ ਮਾੜਾ ਜਿਹਾ ਤੂਰ ਕਰਾ ਹਾਂ ਚੈੱਕ, ਪਲੀ ਪੁਲੀ ਬੜੀ ਆ ਹਨਾ,
ਬਹੁਤ ਵੱਡੀ ਆ ਇਹ, ਸਾਰੀਆਂ
ਸਮਝ ਲਓ।
ਕੱਦ ਕਾਠ ਵੇਲ ਸੱਜਣੋ, ਵੱਡੇ ਢਾਂਚੇ ਦੀ ਝੋਟੀ ਆ ਤੇ ਚੋਣ ਚਾਣ ਓਕੇ ਆ।
ਉੱਚੀ ਆ ਇਹ,
ਠੀਕ ਆ, ਲਓ ਵੀ ਹਾਂ ਵੇਖੋ ਸੱਜਣੋ, ਕੱਦ ਦਾ ਅੰਦਾਜ਼ਾ ਲਾਇਓ, ਦੂਰ ਤੋਂ ਤੁਹਾਨੂੰ ਮੈਂ ਕੈਮਰਾ ਕਰਕੇ ਵਿਖਾਉਣਾ।
ਸਾਰੀਆਂ ਉੱਚੀ ਆ ਇਹ।
ਤੇ ਬਾਕੀ ਲੇਵੇ ਤੇ ਨਾੜਾਂ ਨੂੜਾਂ ਵੇਖ ਕਿਵੇਂ ਹਨਾ।
ਮੈਂ ਫਿਕਸ ਆਰਡਰ ਦੀ ਆ ਇਹ।
ਹਾਂ, ਲੇਵੇ ਤੇ ਸੱਜਣੋ ਨਾੜਾਂ ਵੇਖੋ ਕਿਵੇਂ ਗੁੰਦਿਆ ਪਿਆ ਹਨਾ।
ਥਣ ਇਹਦਾ ਵੀ ਮੁੱਠੀ ਦਾ, ਕੋਈ ਲੰਮਾ ਨਹੀਂ ਥਣ।
ਹਾਂ, ਆਹ ਵੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਨਾੜਾਂ ਵੇਖਿਓ ਇਹਦੇ ਲੇਵੇ ਤੇ ਕਿੰਨੀਆਂ ਕਰਮਾਂ ਵਾਲੀ ਦੇ। ਤੇ ਇਹਦਾ ਕੀ ਰੇਟ ਕਰਾਂਗੇ ਫਿਰ?
ਇਹ ਜਿੰਨਾ ਕੋ ਆਪਾਂ ਅੱਜ ਮੁੱਲ ਕਰਨਾ ਇਹਦਾ, ਇਹਨਾਂ ਨੂੰ ਤੋਕੜ ਗੱਭਣ ਭਲਾ ਵੇਚ ਲਈਏ।
ਹਾਂ ਠੀਕ ਆ,
ਇਹਨਾਂ ਨੂੰ ਕੋਈ ਇੱਕ ਪੱਚੀ ਨਹੀਂ, ਕੋਈ ਤੀਹ ਨਹੀਂ, ਇੱਕ ਪੰਦਰਾਂ ਹੀ ਦੇ ਦਾਂਗੇ ਆਪਾਂ ਜੀ।
ਇੱਕ ਪੰਦਰਾਂ ਦੀ ਦੇ ਦਿਆਂਗੇ ਮਗਰ ਕੱਟੀ।
ਤੇ ਜਿੱਦਾਂ ਦੋ ਮਹੀਨੇ ਗੱਭਣ ਹੋ ਗਈ, ਇੱਕ ਵੀਹ ਪੱਚੀ ਦੀ ਉਦੋਂ ਵੀ ਜਿਹਨੂੰ ਮਰਜ਼ੀ ਫੜਾ ਦਈਏ, ਜਿੰਨੀ ਜਿੰਨਾ ਵਜਨ ਵਜੂਦ ਇਹਦਾ।
ਹਾਂ, ਕੋਈ ਵੱਡੀ ਆ ਹਨਾ।
ਹਾਂਜੀ,
ਹਾਂ, ਦੋ ਮਹੀਨੇ ਜੋ ਗੱਭ ਹੋ ਗਈ ਆ, ਵਿਸਾਖ ਆ ਗਿਆ, ਉਦੋਂ ਫਿਰ ਜਿੰਨੇ ਮਰਜ਼ੀ ਵੱਟ ਲਈਏ, ਤੇਜ਼ੀ ਚ ਆਉਂਦਾ।
ਹਾਂ, ਬਾਕੀ ਝੋਟੀ ਚੰਗੀ ਆ।
ਹੂੰ
ਕਿਉਂਕਿ ਦੁੱਧ ਇਹਨੇ ਹੁਣ ਦੋ ਕਿਲੋ ਦਾ ਹੋਰ ਫਰਕ ਪਾ ਆਉਣਾ ਜੀ।
ਹਾਂ, ਦਿਨ ਦਿਨ ਖੁੱਲ ਗਏ ਹਨਾ।
ਹਾਂਜੀ,
ਹੂੰ
ਆ ਮੀਣੀ ਮੱਝ ਦੀ ਜਿਹੜੀ ਕੱਟੀ ਉਹਦੇ ਨਾਲ ਖੜੀ, ਜਿਹੜੀ ਤੁਹਾਨੂੰ ਟੀਕਾ ਵੀ ਮੰਗ ਲਿਆ ਮੈਂ ਨੇ, ਉਹਦੀ ਆਹ ਕੱਟੀ ਆ ਸੱਜਣੋ। ਤੇ ਉਦੋਂ ਅੱਗੇ ਇੱਕ ਆਹ ਆ ਗਈ, ਇਹ ਕੱਟੀ ਵੀ ਚੈੱਕ ਕਰਿਓ।
ਇਹ ਵੀ ਦਸਾਂ ਕੁ ਦਿਨਾਂ ਦੀ ਸੂਈ ਆ ਆਹ।
ਠੀਕ ਆ, ਇਹ ਝੋਟੀ ਦਸਾਂ ਦਿਨਾਂ ਦੀ ਦੂਜਾ ਸੂਆ ਸੂਈ ਆ।
ਹਾਂ, ਇਹ ਹਾਂ ਇਹ ਵੀ ਦੂਜਾ ਸੂਆ।
ਇਹਦੇ ਕੋਲੇ ਦੁੱਧ ਜਾਤ ਕੁਆਲਿਟੀ ਚੰਗੀ ਹੈ ਨਾ,
ਹਾਂ, ਇਹਦੇ ਹਲੇ ਦਸ ਕਿਲੋ ਦੁੱਧ ਆ ਇਸ ਟਾਈਮ, ਹਜੇ ਵਧਣਾ ਦੁੱਧ ਤਾਂ ਇਹਨੇ ਪਾਉਣਾ।
ਦਸ ਕਿਲੋ ਦੁੱਧ ਇਹਦੇ ਕੋਲੇ ਹੈਗਾ।
ਹੂੰ ਸੀਲ ਸੂਲ ਬਹੁਤ ਹੈ ਵੀ।
ਓਕੇ, ਚੋਣ ਚਾਨ ਨੂੰ ਜਮਾ ਓਕੇ, ਪਤਲੀ ਚਮੜੀ ਦੀ।
ਓਕੇ। ਹੂੰ ਇਹ ਤਾਂ ਤਹਿ ਜੀ ਮਾਰੀ ਖੜੀ ਹੈ ਜੇ ਵੀ ਹੁਣ ਚੱਕ ਆਉਣੀ ਤਹਿ ਨੇ ਜਿਵੇਂ ਜਿਵੇਂ ਸਾਂਭਾਂਗੇ।
ਹਾਂ ਵੀ ਦਿਨ ਖੁੱਲੇ ਆ ਹੁਣ ਹਨਾ।
ਹੂੰ ਲੱਭੀ ਆਉਣ ਤੋਰੀ।
ਤੇ ਤੋਰ ਇਹਦੀ ਲਈ ਵੀ ਕਰਾਈ ਹੈ ਇਹਨੂੰ ਚੈੱਕ ਸੱਜਣੋ, ਤੋਰ ਚੈੱਕ ਕਰਿਓ। ਦੂਜਾ ਸੂਆ ਸੂਈ ਝੋਟੀ ਆ, ਮਗਰ ਇਹਦੇ ਵੀ ਕੱਟੀ।
ਹਾਂ, ਇਹ ਕੱਟੀਆਂ ਹੀ ਆ ਸਾਰੀਆਂ ਮਗਰੀ।
ਚਲੋ ਇਹ ਵੀ ਵਾਧਾ ਹੋ ਜਾਂਦਾ ਹਨਾ ਲੈਣ ਵਾਲਿਆਂ ਨੂੰ।
ਸੀਲ ਇੰਨੀ ਇਹਦੇ ਵੀ ਭਲਾ ਥਾਪੀ ਮਾਰ ਕੇ ਬਹਿ ਜਾਈਏ।
ਠੀਕ ਆ, ਐਨ ਓਕੇ ਰਿਪੋਰਟ। ਵੇਖੋ ਸੱਜਣੋ,
ਧਾਰ ਨਹੀਂ ਮਾੜਾ ਥੱਲੇ ਨੱਪ ਲਿਆ ਕਰ ਸਿਰ ਮਾੜਾ ਜਿਹਾ।
ਵੇਖੋ।
ਕੋਈ ਨਹੀਂ ਦੋ ਹਜ਼ਾਰ ਨਹੀਂ।
ਨਹੀਂ ਠੀਕ ਆ, ਸੀਲ ਸਾਊ ਪੂਰੀ ਆ ਹਨਾ।
ਤੇ ਭਾਊ ਜੀ, ਇਹ ਕਿੰਨੇ ਦੀ ਦੇਵਾਂਗੇ ਝੋਟੀ?
ਇਹ ਇੱਕ ਪੰਜ ਦੀ ਦੇ ਦਿਆਂਗੇ ਯਾਰ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਵੀਰ ਹਰੀ ਕਹਿੰਦੇ ਵੀ ਦੇ ਦਿਆਂਗੇ। ਇਹ ਤੁਸੀਂ ਚੈੱਕ ਕਰਿਓ, ਓਕੇ ਰਿਪੋਰਟ, ਦੂਜਾ ਸੂਆ, ਝੋਟੀ ਜਾਮਨ ਵਰਗੀ ਕਾਲੀ।
ਆਪਦੀ ਚੋ ਕੇ ਲੈ ਜਾਣ ਭਲਾ, ਕੋਈ ਦੁੱਧ ਜਿੰਨਾ ਦੱਸਿਆ ਉਨਾ ਹੀ ਹੋਊ ਆਪਣਾ, ਕੋਈ ਇਹ ਨਹੀਂ ਵੀ ਘੱਟ ਹੋਊਗਾ।
ਠੀਕ ਹੈ, ਜਿੰਨਾ ਸਾਰੇ ਪਸ਼ੂਆਂ ਥੱਲੇ ਤੁਹਾਨੂੰ ਦੁੱਧ ਦੱਸਿਆ, ਵੀਰ ਹਰਾਂ ਦਾ ਆਪਦਾ ਕਹਿਣਾ ਵੀ ਤੁਸੀਂ ਤਸੱਲੀ ਕਰਕੇ ਲੈ ਕੇ ਜਾਣੀ ਆ, ਕਿਉਂਕਿ ਤੁਸੀਂ ਵੀ ਪੈਸੇ ਖਰਚਣੇ ਆ ਸੱਜਣੋ।
ਹਾਂ, ਕੋਈ ਪਾਈਆ ਅੱਧਾ ਕਿਲੋ ਦਾ ਪੈਸੇ ਦਾ ਹੁੰਦਾ ਫਰਕ, ਜ਼ਿਆਦਾ ਨਹੀਂ ਪੈਂਦਾ ਹੁੰਦਾ ਵੀ ਹੱਥ ਹੁੱਥ ਦਾ ਕਰ ਜੇ।
ਐਨ ਓਕੇ। ਹਾਂ ਚਲੋ, ਪਾਈ ਅੱਧਾ ਕਿਲੋ ਦਾ ਤਾਂ ਕੋਈ ਡਰ ਨਹੀਂ। ਤੇ ਧੰਨਵਾਦ ਆ ਸੱਜਣੋ, ਤੁਸੀਂ ਸਮਾਂ ਕੱਢ ਕੇ ਜਿਹੜਾ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਆਪਾਂ ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ।